ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕਬਰਵਾਲਾ ਸਦਰਵਾਲਾ ਵਿੱਚ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਸ਼ਾਂ ਵੱਲੋਂ ਫਲਦਾਰ ਬੂਟਾਂ ਦੀ ਸੇਵਾ ਕਰਵਾਈ ਗਈ ਤੇ ਕਰਦੇ ਹਾਂ ਸਰਪੰਚ ਸਾਹਿਬ ਨਾਲ ਗੱਲ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਸ ਦੂਜਾ ਸਰਪੰਚ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਮੈਂ ਸ਼ਰਨਜੀਤ ਸਿੰਘ ਸੰਧੂ, ਸਰਪੰਚ, ਗ੍ਰਾਮ ਪੰਚਾਇਤ ਸਦਰ ਵਾਲਾ। ਸਭ ਤੋਂ ਪਹਿਲਾਂ ਤਾਂ ਤੁਹਾਡੇ YouTube channel ਦਾ ਧੰਨਵਾਦ ਕਰਦੇ ਹਾਂ ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਬਾਬਾ ਜੀ ਮਹਾਂਪੁਰਖ ਦਿੱਲੀ ਵਾਲਿਆਂ ਦਾ, ਜਿਨ੍ਹਾਂ ਨੇ ਸਹਿਯੋਗ ਦੇ ਨਾਲ ਪਿਛਲੇ 2 ਦਿਨ ਤੋਂ ਸਮੁੱਚੇ ਨੌਜਵਾਨਾਂ ਔਰ ਪਿੰਡ ਸਦਰ ਵਾਲੀ ਸੰਗਤ ਦੇ ਸਹਿਯੋਗ ਦੇ ਨਾਲ ਸਦਰ ਵਾਲਾ, ਕਬਰ ਵਾਲਾ ਪਿੰਡਾਂ ਦੇ ਵਿੱਚ ਫਲਦਾਰ ਬੂਟੇ ਲਾਏ ਜਾ ਰਹੇ ਆ ਔਰ ਜਿਹੜਾ ਵਾਤਾਵਰਨ ਆਪਣਾ ਉਹਨੂੰ ਹਰਿਆ ਭਰਿਆ ਕਰ ਸਕੀਏ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਮਹਾਂਪੁਰਖ ਸੰਤ ਦਿੱਲੀ ਵਾਲੇ ਕਾਰ ਸੇਵਾ ਵਾਲੇ ਬਾਬਾ ਜੀ ਹੁਣੀ ਕਿੱਥੇ ਜਿੱਥੇ ਗੁਰਦੁਆਰਾ ਸਾਹਿਬ ਦੀ ਔਰ ਸੇਵਾ, ਇਮਾਰਤਾਂ ਦੀ ਸੇਵਾ ਤਾਂ ਕਰਦੇ ਹੀ ਕਰਦੇ ਹੈ ਔਰ ਨਾਲ ਵਾਤਾਵਰਨ ਦੀ ਸੇਵਾ ਵੀ ਸ਼ੁਰੂ ਕੀਤੀ ਹੈ ਔਰ ਪੂਰੇ ਜ਼ਿਲ੍ਹੇ ਦੇ ਵਿੱਚ 1.25 ਲੱਖ ਬੂਟਾ ਜਿਹੜਾ ਲਾਉਣ ਦਾ ਇਹਨਾਂ ਨੇ ਟੀਚਾ ਰੱਖਿਆ। ਔਰ 2 ਦਿਨ ਹੋ ਗਏ ਸਾਡੇ ਪਿੰਡ ਅਟਾਰੀ ਰੋਡ ਦੇ ਉੱਪਰ ਵੀ ਪੂਰੇ ਬੂਟੇ ਲਾ ਦਿੱਤੇ ਗਏ ਹੈ ਔਰ ਹੁਣ ਅੱਜ ਜਿਹੜੀ ਸਦਰ ਵਾਲੇ ਤੋਂ ਸੋਹਣਿਆ ਰੋਡ ਹੈ, ਉਸ ਰੋਡ ਦੇ ਉੱਪਰ ਵੀ ਲਾਏ ਜਾ ਰਹੇ ਹੈ। ਔਰ ਮੈਂ ਸਮਝਦਾ ਬਹੁਤ ਵਧੀਆ ਉਪਰਾਲਾ ਔਰ ਮਨੁੱਖਤਾ ਦੀ ਸੇਵਾ ਵਾਲਾ ਔਰ ਵਾਤਾਵਰਨ ਆਪਾਂ ਸਾਹ ਸੌਖਾ ਲੈ ਸਕੀਏ, ਇਹ ਸ਼ਲਾਘਾਯੋਗ ਕਦਮ ਹੈ।
ਸਰਪੰਚ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੇ ਆਪਣਾ ਪਿੰਡ ਦੱਸ ਦਿਓ ਜੀ।
ਨਾਮ ਮੇਰਾ ਗਿਆਨ ਸਿੰਘ ਆ, ਪਿੰਡ ਸਦਰ ਵਾਲਾ, ਕਬਰ ਵਾਲਾ, ਸਾਬਕਾ ਸਰਪੰਚ ਜੀ ਉਥੋਂ।
ਠੀਕ ਹੈ ਜੀ। ਤੇ ਇਹ ਆਪਣੀ ਜਿਹੜੀ ਦੂਜਾ ਬੂਟਿਆਂ ਦੀ ਸੇਵਾ ਚੱਲ ਰਹੀ ਹੈ, ਇਹ ਕਿਹੜੀ ਸੰਸਥਾ ਵੱਲੋਂ ਚੱਲ ਰਹੀ ਹੈ ਜੀ?
ਕਾਰ ਸੇਵਾ ਦਿੱਲੀ ਵਾਲੇ ਬਾਬਾ ਜੀ, ਉਹਨਾਂ ਵੱਲੋਂ ਹੀ ਪਿਛਲੇ 2 ਦਿਨਾਂ ਤੋਂ ਚੱਲ ਰਹੀ ਹੈ।
ਠੀਕ ਹੈ ਜੀ। ਕਿੰਨੇ ਬੂਟਿਆਂ ਦਾ ਟਾਰਗੇਟ ਹੈ ਜੀ?
1.25 ਲੱਖ ਜੀ।
1.25 ਲੱਖ ਬੂਟੇ ਦਾ ਜੀ?
ਬੂਟਾ ਫਲਦਾਰ ਤੇ ਫੁੱਲਦਾਰ ਸਾਰੇ।
ਠੀਕ ਹੈ ਜੀ। ਕਿੰਨੇ ਕੁ ਲੱਗ ਚੁੱਕੇ ਹੁਣ ਤੱਕ ਜੀ?
ਮੇਰੇ ਹਿਸਾਬ 'ਚ 300-400 ਕੱਲ੍ਹ ਆਇਆ ਸੀ।
ਠੀਕ ਹੈ ਜੀ।
ਬਾਕੀ ਅੱਜ ਲਾਈ ਜਾਂਦੇ ਜੀ।
ਠੀਕ ਹੈ ਜੀ। ਇਹ ਮੰਨ ਕੇ ਚੱਲੋ ਤਕਰੀਬਨ ਆਪਣੇ ਜਿੰਨੇ ਵੀ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਆ, ਇਹਨਾਂ ਸਾਰਿਆਂ 'ਚ ਸੇਵਾ ਚੱਲੂਗੀ?
ਹਾਂਜੀ, ਸਾਰੇ ਜ਼ਿਲ੍ਹੇ 'ਚ ਜੀ।
ਠੀਕ ਹੈ ਜੀ। ਹੋਰ ਕੋਈ ਗੱਲ ਸਰਪੰਚ ਸਾਹਿਬ?
ਧੰਨਵਾਦ ਜੀ।
ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਸ਼ਾਂ ਦੇ ਸੇਵਾਦਾਰਾਂ ਵੱਲੋਂ ਪਿੰਡ-ਪਿੰਡ ਫਲਦਾਰ ਬੂਟਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਆਜੋ ਆਪਾਂ ਤੁਹਾਨੂੰ ਸੇਵਾਦਾਰਾਂ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਸਾਧ ਸੰਗਤ ਜੀ, ਜੋ ਕਿ ਇਹ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਵੱਲੋਂ ਉੱਦਮ ਉਪਰਾਲਾ ਕੀਤਾ ਗਿਆ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ 1.25 ਲੱਖ ਦੇ ਕਰੀਬ ਬੂਟਾ, ਜੋ ਕਿ ਅਸੀਂ ਪਿੰਡਾਂ ਵਿੱਚ ਜਾ ਜਾ ਕੇ ਸੇਵਾਦਾਰਾਂ ਨੂੰ ਨਾਲ ਲੈ ਕੇ ਖੇਤਾਂ ਦੇ ਉੱਪਰ, ਸੜਕਾਂ ਤੇ ਇਹ ਲਗਾ ਰਹੇ ਹਾਂ।
ਜਿਸ ਵਿੱਚ ਫਲਦਾਰ ਬੂਟੇ ਹਨ ਅਤੇ ਸਾਡੇ ਜੋ ਪੁਰਾਤਨ ਰੁੱਖ ਜਿਵੇਂ ਨਿੰਮ, ਟਾਹਲੀਆਂ, ਇਸ ਤਰ੍ਹਾਂ ਸਾਰੇ ਦਰਖਤ ਉਹ ਵੀ ਸ਼ਾਮਲ ਕੀਤੇ ਹਨ। ਸੰਗਤਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਪਿੰਡਾਂ ਦੇ ਨੌਜਵਾਨ ਨਾਲ ਸਾਥ ਦੇ ਕੇ ਸੇਵਾਵਾਂ ਕਰਵਾ ਰਹੇ ਹਨ ਅਤੇ ਵੱਧ ਚੜ੍ਹ ਕੇ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਇਹਨਾਂ ਕਾਰਜਾਂ ਵਿੱਚ ਸਾਥ ਵੀ ਦਿਓ ਅਤੇ ਇਹਨਾਂ ਦਾ ਆਪਾਂ ਪਾਲਣ ਪੋਸ਼ਣ ਵੀ ਕਰਨਾ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਸਾਡੇ ਇੱਥੇ ਜੋ ਸੇਵਾਵਾਂ ਚੱਲ ਰਹੀਆਂ ਉਹਨਾਂ ਨੂੰ ਦੇਖਣ ਲਈ ਆਏ ਹੋ, ਤੁਹਾਡਾ ਵੀ ਬਹੁਤ ਬਹੁਤ Kala_Muktsaria01 ਜੋ ਕਿ ਪੇਜ ਦੀ ਸੇਵਾ ਕਰਦੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਰਾਮਗੜ੍ਹੀਆ ਗੁਰਦੁਆਰਾ ਜਲਾਲਾਬਾਦ ਅਤੇ ਸਮੂਹ ਜਲਾਲਾਬਾਦ ਸ਼ਹਿਰ ਦੀ ਸੰਗਤ ਦਾ, ਜੋ ਸਾਡਾ ਇਹਨਾਂ ਕਾਰਜਾਂ ਵਿੱਚ ਬਹੁਤ ਵੱਡਾ ਸਹਿਯੋਗ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅਸੀਂ ਧੰਨਵਾਦ ਕਰਦੇ।